ਲਓ ਜੀ, ਪਹੁੰਚ ਚੁੱਕੇ ਆ ਮੈਂ ਬਾਈ ਗਰਸਿੰਦਰ ਸਿੰਘ ਕੋਲ ਤੇ ਬੜੇ ਟਾਈਮ ਬਾਅਦ ਆਏ ਬਾਈ ਉਹਨਾਂ ਕੋਲ। ਅੱਜ ਬਹੁਤ ਕੁਆਲਿਟੀ ਦੇ ਪਸ਼ੂ ਕੱਢ ਕੇ ਲੈ ਕੇ ਆਂਦੇ ਆ ਤੇ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਜੀ?
ਬਸ ਠੀਕ ਠਾਕ ਹੋ ਜੀ, ਕਿਰਪਾ ਬੜੀ ਕਿਰਪਾ ਸਤਿਗੁਰ ਦੀ।
ਕਿਵੇਂ ਚੱਲਦਾ ਜੀ ਕੰਮ ਫਿਰ?
ਤੇ ਅੱਜ ਵੀ ਨਾ ਦਰਸ਼ਨ ਮੇਲਾ ਹੋਣਾ ਸੀ ਤੁਹਾਡਾ।
ਹਾਂਜੀ ਹਾਂਜੀ।
ਪਸ਼ੂ ਪੰਜ ਹੀ ਕੋਲ ਤੇ ਦੋ ਝੋਟੀਆਂ ਸਵੇਰੇ ਵੇਚ ਗਈਆਂ।
ਹਾਂਜੀ।
ਤੇ ਮੈਂ ਵੀ ਕਾਫੀ ਟਾਈਮ ਹੋ ਗਿਆ, ਫੋਨ ਬਹੁਤ ਆਉਂਦਾ ਸੰਦੀਪ ਵੀ ਵੀਡੀਓ ਕਿਉਂ ਨਹੀਂ ਪਾਉਂਦੇ।
ਹਾਂਜੀ ਹਾਂਜੀ।
ਕੱਲ ਇੱਕ ਨਾ ਇਧਰੋਂ ਕਪੂਰਥਲੇ ਫੋਨ ਕਰਨ ਡਏ ਸੀ, ਕਹਿੰਦੇ ਵੀ ਅਸੀਂ ਵੀਡੀਓ ਲੱਭਣ ਡਏ ਆ ਤੁਹਾਡੀ।
ਅੱਛਾ।
ਤੇ ਇਦਾਂ ਵਾ ਵੀ ਪਾਓ ਵੀਡੀਓ ਕੋਈ, ਅਸੀਂ ਕੋਈ ਡੰਗਰ ਲੈਣਾ।
ਹਾਂਜੀ ਹਾਂਜੀ।
ਤੇ ਚਲੋ ਜਿਹੜੇ ਪਿਆਰ ਕਰਨ ਵਾਲੇ ਆ ਨਾ, ਅਸਲ 'ਚ ਗੱਲ ਇਦਾਂ ਵੀ ਕੰਮ ਚੰਗਾ ਕਰੋ, ਸੱਚਾਈ ਦਾ ਕਰੋ ਤੇ ਠੀਕ ਆ।
ਫੇਰ ਹੀ ਗੁਰਸਿੰਦਰ ਜੀ, ਫੇਰ ਹੀ ਬਾਈ
ਹਾਂ, ਫੇਰ ਪੁੱਛ ਕੇ ਸਾਰੇ ਕਰਦੇ ਆ। ਨਹੀਂ ਤਾਂ ਸਾਡੇ ਵਰਗੇ ਤਾਂ 20 ਤੁਰੇ ਫਿਰਦੇ ਬਾਈ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਹਾਂ, ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜਿਹੜਾ ਗਾਹਕ ਹੁੰਦਾ ਨਾ,
ਹਾਂਜੀ ਹਾਂਜੀ।
ਉਹਨੂੰ ਮਤਲਬ ਲੋੜ ਨਹੀਂ ਸਾਡੀ, ਸਾਨੂੰ ਉਹਦੀ ਲੋੜ ਆ।
ਹੂੰ ਹੂੰ। ਬਿਲਕੁਲ ਜੀ।
ਸਾਡੇ ਵਰਗੇ 20, ਉਹ ਸਾਡੇ ਕੋਲੋਂ ਨਾ ਚੀਜ਼ ਲੈ ਕੇ ਜਾਏਗਾ ਤਾਂ ਹੋ ਸਕਦਾ ਵੀ ਜਿਹੜੀ 90 ਵਾਲੀ ਆ ਨਾ, ਉਹ 110 ਦੀ ਲੈ ਲੇ, ਕਿਉਂਕਿ ਉਹਨੇ ਪੈਸੇ ਖਰਚਣੇ ਨੇ।
ਹਾਂ ਹਾਂ। ਹਾਂ, ਪੈਸੇ ਬਿਲਕੁਲ।
ਤੇ ਜੇ ਤੁਸੀਂ ਸਹੀ ਢੰਗ ਨਾਲ ਉਹਨੂੰ ਡੀਲ ਕਰਦੇ ਹੋ, ਸੱਚੇ ਸੁੱਚੇ ਮਨ ਨਾਲ ਉਹਨਾਂ ਮਤਲਬ ਕਹਿ ਲਓ ਸਤਿਕਾਰ ਕਰਦੇ ਹੋ, ਅਗਰ ਉਹ ਚੀਜ਼ ਉਹ ਲੈ ਕੇ ਵੀ ਜਾਏਗਾ।
ਹਾਂਜੀ। ਹੂੰ।
ਤੇ ਜੇ ਤੁਹਾਡੇ ਦੇ ਅੰਦਰ ਝੂਠ ਆ ਤੇ ਫਿਰ ਧੱਕੇ ਨਾਲ ਹੀ ਫਿਰ ਕਾਰੋਬਾਰ ਬੰਦ ਹੋ ਜਾਂਦਾ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਬੜੀ ਬਾਬੇ ਦੀ ਕਿਰਪਾ, ਮੌਜ ਲੱਗੀ ਸੰਦੀਪ, ਆਪਾਂ ਕੀ ਹੋਰ ਲੈ ਲੈਣਾ, ਠੀਕ ਹੈ ਨਾ।
ਹੂੰ।
ਤੇ ਚੰਗਾ ਕੰਮ ਮੈਂ ਤੇ ਹਰ ਇੱਕ ਬੰਦੇ ਨੂੰ ਕਹਿੰਦਾ ਚੰਗਾ ਕਰੋ। ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਹੈ, ਰਾਤ ਨੂੰ ਮੱਝ ਲਿਆ ਕੇ ਸਵੇਰੇ ਮੈਂ ਕਦੇ ਵੀਡੀਓ ਨਹੀਂ ਪਾਈ, ਕਿਉਂਕਿ ਮੈਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਮੈਂ ਝੂਠ ਬੋਲਾਂ, ਪਿਛਲੇ ਨੇ ਮੇਰੇ ਨਾਲ ਝੂਠ ਬੋਲਿਆ ਹੋਏ, ਮੈਂ ਵੀਡੀਓ ਤੇ ਤੁਹਾਨੂੰ ਇੱਥੇ ਕਹਿ ਦਾਂ, ਅੱਗੇ ਕੋਈ ਲੈ ਜੇ ਭੈਣ ਭਰਾ ਵੀਡੀਓ ਤੇ ਉਸੇ ਦਿਨ ਹੀ ਪਾ ਕੇ, ਤੇ ਹੋ ਸਕਦਾ ਵੀ ਸਾਰੇ ਝੂਠੇ ਹੋ ਜਾਈਏ।
ਹਾਂਜੀ ਹਾਂਜੀ। ਆਹ ਦੁੱਧ ਕਿੰਨਾ? ਹੂੰ। ਬਿਲਕੁਲ ਸਹੀ ਗੱਲ ਹੈ।
ਇਹ ਕਰਕੇ ਦੋ ਤਿੰਨ ਡੰਗ ਜਦੋਂ ਮੱਝਾਂ ਸਾਂਭ ਲਈਦੀਆਂ ਨੇ ਫਿਰ ਆਪਾਂ, ਇਹ ਕੱਲ੍ਹ ਆਈਆਂ ਸੀ ਝੋਟੀਆਂ, ਤੇ ਚਲੋ ਵੇਖਿਆ ਜੋ ਵੀ ਹੈਗਾ ਇਹਨਾਂ ਦਾ ਵੀ ਸਾਰਾ ਕੁਝ ਸੈੱਟ ਵਾ, ਤੇ ਵੀਡੀਓ ਤੇ ਪਾਉਣ ਵਾਲੀਆਂ ਨੇ, ਠੀਕ ਹੈ ਜੀ।
ਹੂੰ ਹੂੰ। ਬਿਲਕੁਲ।
ਤੇ ਆਹ ਝੋਟੀ ਵੇਖੋ ਕਿਤੇ ਪੀਸ ਕੱਢਿਆ ਅੱਜ
ਇਹ ਬਾਈ ਜੀ ਫਿਰ ਉਧਰ ਹੀ ਮਾਲ ਆਇਆ ਸਾਰਾ ਨਾ?
ਸਾਰਾ ਹੀ ਸਾਰਾ ਹੀ। ਤੇ ਬਈ ਇਹ ਪੀਸ ਨਾ ਰੁਸਤਮੇ ਗਦੋਲੀ ਸਾਹਣ ਹੈ ਜਿਹੜਾ, ਉਹਦੀ ਹੈ।
ਹਾਂਜੀ ਹਾਂਜੀ।
ਤੇ ਕੱਟੀ ਝੋਟੀ ਮੈਂ ਨਾ ਵੀ ਕਮਾਲ ਹੈ ਚੀਜ਼, ਵੀ ਬੌਲੇ ਤੋਂ ਮਤਲਬ ਖਾਲੀ ਹੋ ਗਏ ਨਾ।
ਵੱਡੀ।
ਆਹ ਨਾੜੂ ਵੀ ਵੀਰ ਜੀ ਵਿਖਾ ਦਿਓ, ਬੱਚੇ ਦਾ ਨਾੜੂ ਨਾਲ ਹੈ।
ਹਾਂਜੀ ਹਾਂਜੀ।
ਅੱਜ 5 ਕੁ ਦਿਨ ਇਹਨੂੰ ਸੂਈ ਨੂੰ ਹੋਏ ਨੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਦਾਂ ਵਾ ਵੀ 12 ਕੁ ਕਿਲੋ ਸਟਾਰਟਿੰਗ ਇਹਦੇ ਥੱਲੇ ਦੁੱਧ।
ਅੱਛਾ।
ਹਾਂ, ਤੇ ਵਾਹਿਗੁਰੂ ਦੂਜਾ ਸੂਆ ਵੀਰ ਜੀ, ਲੱਗਦੀ ਪਹਿਲਣ ਆ।
ਦੂਜਾ ਸੂਆ, ਦੂਜਾ ਦੂਜਾ ਸੂਆ। ਤੇ ਮਾਮਾ ਜੀ ਖੋਲੋ ਫਿਰ।
ਤੇ ਮੈਨੂੰ ਲੱਗਦਾ ਵੀ ਦੁੱਧ ਵੀਰੇ ਐਤਕੀ 15 ਕਿਲੋ ਪਾ ਦੂਗੀ।
ਅੱਛਾ ਜੀ।
ਜਿਹੜਾ ਥਣ ਆ ਨਾ ਬਹੁਤਾ ਜ਼ਬਰ ਕੱਢਦੀ ਆ।
ਪਰ ਇਹ ਇੱਕ ਗੱਲ ਹੈ ਨਾ ਜੀ ਗੁਰਸਿੰਦਰ ਜੀ, ਝੋਟੀ ਦੀ ਬਣਤਰ ਦੱਸੀ ਜਾਂਦੀ ਕਿ ਨਹੀਂ?
ਹਾਂ, ਬੰਤਰ ਵੇਖੋ ਕਿਸ ਤਰ੍ਹਾਂ ਦੀ ਚੀਜ਼ ਵੇਖੋ, ਥਣ ਥਨੌੜ, ਇਹਦੀ ਚੋਣ ਲੱਗੀ ਆ ਵੀ ਕਿਤੇ ਕਾਹਨੂੰ ਗੱਲਾਂ, ਹਰ ਇੱਕ ਚੀਜ਼ ਪੂਰੀ ਹੈ।
ਹਾਂ। ਹਾਂਜੀ ਹਾਂਜੀ।
ਤੇ ਸ਼ਾਂਤ ਸੁਭਾਅ ਦੀ ਹੈ, ਠੰਡੀ ਹੈ ਬਿਲਕੁਲ ਬਰਫ ਵਰਗੀ, ਜਿਹੜਾ ਮਰਜ਼ੀ ਚੋਲੇ, ਜਿੱਥੇ ਮਰਜ਼ੀ ਬੰਨ੍ਹ ਕੇ ਚੋਲੇ।
ਹਾਂ। ਕੋਈ ਚੱਕਰ ਨਹੀਂ ਨਾ।
ਹਾਂ, ਬਾਕੀ ਵਾਹਿਗੁਰੂ ਕਿਰਪਾ ਕਰੇ, ਇਹੋ ਜਿਹੇ ਜਿਹੜੇ ਆ ਨਾ ਪੀਸ ਉਹ ਲੱਭਣੇ ਪੈਂਦੇ ਆ ਮਿਹਨਤ ਕਰਕੇ।
ਹੂੰ। ਲੱਭਣੇ ਲੱਭਣੇ ਬਿਲਕੁਲ ਭਾਜੀ, ਬਿਲਕੁਲ।
ਹਾਂ, ਤੇ ਵਾਹਿਗੁਰੂ ਸਾਥ ਦੇਵੇ ਤੇ ਫੇਰ ਹੀ ਮਿਲਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਕਿਸੇ ਗੱਲੋਂ ਇਹ ਥੋੜਾ ਵਾ ਕਿਤੇ ਵੀ ਹੱਥ ਧਰਾਵਾ ਹੈ ਨਹੀਂਗਾ।
ਹਾਂ ਹਾਂ।
ਤੇ ਮੇਰਾ ਵੀਰ 12 ਕਿਲੋ ਦੀ ਸਟਾਰਟਿੰਗ ਹੈ।
ਹਾਂਜੀ।
ਕੋਈ ਬਿਨਾਂ ਚਵਾਈ ਕੀਤਿਆਂ ਲੈ ਜੇ ਤੇ 11 ਦੀ ਆਪਾਂ ਗਰੰਟੀ ਤੇ ਭੇਜਾਂ, ਕਿਉਂਕਿ ਵੇਖੋ ਜਿਹੜਾ ਘਰ ਇਦਾਂ ਜਾਵੇ ਚੀਜ਼, ਨਾ ਤੁਹਾਨੂੰ ਲਾਮਾ ਆਵੇ ਨਾ ਮੈਨੂੰ ਆਵੇ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ
ਹਾਂਜੀ।
ਮੁੱਲ ਤੇ ਸੰਦੀਪ ਜੀ ਹੁਣ ਇਹੋ ਜਿਹੀਆਂ ਦਾ ਹੋ ਗਿਆ 2-2.5 ਲੱਖ ਕਰ,
ਹੋ ਗਿਆ, ਸਹੀ ਗੱਲ ਹੈ, ਹੋ ਗਿਆ।
ਹੈਨਾ?
ਅੱਗੇ ਤੇਜ਼ ਹੋ ਗਿਆ ਕੰਮ।
ਪਰ ਅਸੀਂ ਜ਼ਿਆਦਾ ਭਾਜੀ, ਜ਼ਿਆਦਾ ਮਹਿੰਗਾ ਹੋ ਗਿਆ ਕੰਮ। ਤੇ ਕਈ ਵਾਰੀ ਜਾਂਦੇ ਆ ਤੇ ਫਿਰ ਸੋਚੀਦਾ ਵੀ ਯਾਰ ਵੀਡੀਓ ਵੀ ਬਣਾਵਾਂਗੇ। ਸਹੀ ਸੱਚਾਈ ਹੈ, ਅਸੀਂ ਜਦੋਂ ਪਸ਼ੂ ਲੈਂਦੇ ਹਾਂ ਸੋਚਦੇ ਹਾਂ ਵੀ ਯਾਰ ਵੀਡੀਓ ਤੇ ਪਾਵਾਂਗੇ ਤੇ ਫਿਰ ਉਹਦਾ ਮੁੱਲ ਵੀ ਪਾਉਣਾ,
ਹਾਂ, ਹਾਂਜੀ ਹਾਂਜੀ। ਹੂੰ
ਤੇ ਅਸੀਂ ਇਹ ਚੀਜ਼ਾਂ ਨੂੰ ਲੈ ਕੇ ਚੱਲਦੇ ਹਾਂ ਅੱਗੇ ਵੀ ਸਾਡਾ ਨਾਮ ਹੈ ਤੇ ਉਹਦੇ ਮੁਤਾਬਕ ਹੀ ਸਾਡਾ ਕੰਮ ਚੱਲੇ, ਅਸੀਂ ਗਲਤ ਨਾ ਕੰਮ ਹੋ ਜਾਵੇ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਹੁਣ ਵੀ ਬਾਈ ਕੱਟੀ 1.5 ਦੀ ਹੈ, ਸਿੱਧੀ ਗੱਲ ਹੈ।
ਅੱਛਾ। ਬਿਲਕੁਲ।
ਅਸੀਂ 1.35 ਦੀ ਦੇ ਦਿੰਦੇ ਹਾਂ, ਹੋਰ 5000 ਛੋੜ ਕਰ ਦਾਂਗੇ, ਬੜੇ ਦਿਨਾਂ ਪਿੱਛੇ ਵੀਡੀਓ ਪਾਈ ਹੈ।
ਚਲੋ, ਇੱਕ ਤੀਹ ਦੀ। ਚਲੋ ਜਾਣ ਦਿਓ।
ਤੇ ਬਾਕੀ ਇਦਾਂ ਵਾ ਵੀ ਕੱਟੀ ਬਹੁਤ ਜ਼ਿਆਦਾ ਜ਼ਬਰ ਆ, ਚੰਗਾ ਜਿਹੜਾ ਪੀਸ ਆ ਨਾ ਉਹ ਚੀਜ਼ ਆ।
ਹੂੰ।
ਤੇ ਵਾਹਿਗੁਰੂ ਕਿਰਪਾ ਕੀਤੀ ਤੇ ਮੈਨੂੰ ਲੱਗਦਾ 15 ਕਿਲੋ ਦੇਊਗੀ। ਇਹ ਚੀਜ਼ ਐਡੀ ਹਾਈਟ ਲੈਂਥ ਪੂਰੀ ਕੁਆਲਿਟੀ ਵਾਲੀ ਲੈਣ ਜਾਈਏ ਨਾ ਤੇ 1.5 ਦੀ ਨਹੀਂ ਕੋਈ ਦਿੰਦਾ, ਸੱਚਾਈ ਆ।
ਨਹੀਂ, ਨਹੀਂ ਦਿੰਦਾ। ਬਿਲਕੁਲ ਜੀ ਭਾਜੀ, ਬਿਲਕੁਲ।
ਇੱਕ 70 75 ਲੋਕੀ ਆ, ਹੁਣ ਸਾਡੇ ਵੀਰ ਆ ਦੂਜੇ ਆਮ ਸਾਡੇ ਜਿਹੜੇ ਭਰਾ ਡੇ ਆ ਵੀਡੀਓ ਵੀ ਬਣਾਉਣ ਡੇ ਆ, ਇਹਨਾਂ ਕਦੇ ਪਾਇਆ ਸੀ 1.75-2 ਲੱਖ ਮੁੱਲ?
ਹੂੰ। ਹਾਂ, ਹਾਂਜੀ, ਹਾਂ, ਹਾਂਜੀ ਹਾਂਜੀ। ਨਾ ਨਾ।
ਜਦੋਂ ਨਹੀਂ ਬਾਹਰ ਮਿਲਦਾ ਤੇ ਫਿਰ ਕੀ ਕਰਨ, ਫਿਰ ਲੈਣਾ ਤੇ ਪੈਂਦਾ ਨਾ ਚੰਗਾ।
ਪਿੱਛੇ ਮਿਲਦਾ ਕੀ ਕਰਨਾ ਫਿਰ ਅਗਲੇ? ਆ ਇਹਨਾਂ ਦਾ ਕੋਈ ਫਰਕ ਵੀ ਨਹੀਂ ਪਿਆ ਜੇ ਆਪਾਂ ਕਹਿ ਦਈਏ ਅਗਲੇ ਪਿੱਛੇ ਮਹਿੰਗਾ ਹੋ ਗਿਆ।
ਹਾਂ, ਤੇ ਮੇਰਾ ਵੀਰ ਨਾ ਕੈਮਰਾਮੈਨ ਸਾਹਿਬ ਆਹ ਵਿਖਾਓ, ਇਹਦੇ ਕਿਤੇ ਮੂੰਹ ਵਿਖਾਓ ਵੀ ਕਿੱਦਾਂ ਦੀ ਇਹਦੀ ਕੁਆਲਿਟੀ ਹੈ, ਚੀਜ਼ ਕੀ ਬਣੀ ਪਈ ਹੈ। ਇਹਦੀ ਹਾਈਟ ਪੂਰੀ ਮੋਢੇ ਮੋਢੇ ਤੱਕ।
ਨਹੀਂ, ਦੇਖੀਏ ਬਹੁਤ ਵੱਡੀ ਝੋਟੀ ਆ, ਵੇਖ ਲਓ ਜੀ।
ਹਾਂ, ਤੇ ਦੂਜੀ ਜਿਹੜੀ ਹੈ ਨਾ ਸੰਦੀਪ, ਉਹ ਤੀਜਾ ਸੂਆ ਸੂਈ ਹੈ
ਤੇ ਦੂਜੀ ਦੀ? ਹਾਂਜੀ।
ਤੇ ਦੂਜੇ ਸੂਏ 17 ਕੁ ਲੀਟਰ ਉਹਨੇ ਦੁੱਧ ਚਵਾਇਆ ਦੂਸਰੇ ਸੂਏ।
ਆ ਜਾਓ। ਅੱਛਾ।
ਐਸ ਵੇਲੇ ਉਹਦੇ ਕੋਲੋਂ 16 ਕਿਲੋ ਦੁੱਧ ਹੈ।
ਇਹਦੇ 16 ਕਿਲੋ ਹੈ ਜੀ।
ਹਾਂ, 16 ਕਿਲੋ ਹੈ।
ਹੂੰ।
ਮੈਲਿਓਂ ਚੱਲ ਕੇ ਝੋਟੀ ਮੈਨੂੰ ਲੱਗਦਾ ਵੀ ਐਤਕੀ ਪਰਮਾਤਮਾ ਸੁੱਖ ਰੱਖੇ ਤੇ 18 ਵੀ ਪਾ ਸਕਦੀ ਹੈ ਤੇ ਉਹ ਵੱਧ ਵੀ ਸਕਦੀ ਹੈ।
ਅੱਛਾ।
ਹਾਂ, ਚੋਣ ਲੱਗੀ ਹੈ, ਮਜ਼ਾ ਆਉਂਦਾ, ਮੁੱਕਦਾ ਨਹੀਂ ਦੁੱਧ, ਨਜ਼ਾਰਾ ਆਉਂਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਤੇ ਇਹ ਵੇਲੇ ਸਹੀ ਦੁੱਧ ਜਿਹੜਾ 16 ਕਿਲੋ ਆ ਤੇ ਚੰਗੀ ਕੁਆਲਿਟੀ ਨਸਲ ਬਲੈਤਨ ਗਾਂ ਵਾ।
ਬਲੈਤਨ ਗਾਂ।
ਹਾਂ, ਕਿਸੇ ਗੱਲ ਦੀ ਕਮੀ ਨਹੀਂ ਹੈਗੀ। ਤੇ ਚਲੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਨਾ, ਮੈਂ ਡੰਗਰ ਸ਼ੁਰੂ ਤੋਂ ਲੈ ਕੇ ਬਜ਼ੁਰਗ ਮੇਰੇ ਵੀ ਇਦਾਂ ਹੀ ਕਰਦੇ ਹੁੰਦੇ ਸੀ, ਜੇ ਦੋ ਮਿਲੇ ਆ ਤੇ ਦੋ ਹੀ ਲੈ ਕੇ ਬੰਨ ਲੈਣੇ ਨੇ, ਵੀ ਇਹ ਨਹੀਂ ਆ ਵੀ ਸਾਰਾ ਜਿਹਾ ਰੋਲ ਖੋਲ ਇਕੱਠਾ ਕਰਕੇ ਲੈ ਆਉਣਾ, ਤੇ ਉਹ ਕੰਮ ਨਹੀਂ ਕਦੇ ਕੀਤਾ।
ਹਾਂ, ਬਸ। ਬਿਲਕੁਲ। ਨਹੀਂ, ਇਹ ਤਾਂ ਤੁਹਾਡੇ ਸਿਰ ਤੋਂ ਜ਼ਰੂਰ ਵੇਖੀ ਆ ਕਿ ਜੇ ਦੋ ਜ਼ਰੂਰ ਵੇਖਿਆ ਕਈ ਜਾਂਦੇ ਨੇ ਉੱਥੇ ਵੀ ਕਿ ਕਾਹਲੀ ਨਹੀਂ ਕੀਤੀ ਬੜੇ, ਉਹ ਵੀ ਲੈ ਲਓ, ਉਹ ਵੀ ਲੈ ਲਓ, ਕਿ ਨਹੀਂ ਹੌਸਲੇ ਨਾਲ।
ਤੇ ਹਾਂ, ਹਾਂਜੀ, ਨਹੀਂ ਨਹੀਂ ਨਹੀਂ, ਹੌਸਲੇ ਨਾਲ, ਜੇ ਦੋ ਮਿਲ ਗਈਆਂ ਦੋ ਲੈ ਜੀ, ਇੱਕ ਮਿਲ ਗਈ ਤੇ ਕਿਸੇ ਨਾਲ ਲੈ ਆਈਦੀ ਆ।
ਹਾਂ, ਐਡਾ ਨਹੀਂ।
ਏਡਾ ਨਹੀਂ ਆ ਯਾਰ ਵੀ ਹਾਏ ਰੱਬਾ ਵੀ ਜੇ ਇੱਕ ਚੰਗੀ ਲੈ ਜਾਈਏ ਤੇ ਇੱਕ ਮਾੜੀ ਲੈ ਜਾਈਏ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਵੇਖ ਮੇਰਾ ਵੀਰ ਨਾ ਬੜੇ ਰੰਗ ਭਾਗ ਲੱਗੇ ਆ ਝੋਟੀ ਨੂੰ, ਮਾੜਾ ਗਾਂਹ ਹੋ ਕੇ ਮੈਂ ਵਿਖਾਵਾਂ।
ਵਿਖਾ ਦਿਓ, ਵਿਖਾ ਦਿਓ।
ਮੇਰਾ ਵੀਰ ਬਹੁਤ ਜ਼ਿਆਦਾ ਆਵੇ, ਇੱਧਰ ਆਵੇ ਓਨਾ ਹੀ ਲੇਵਾ, ਜਿੱਦਾਂ ਨਾ ਅਸਲੀ ਜਿਹੜਾ ਮੀਟਰ ਦਾ ਹੁੰਦਾ ਉਹ ਚੀਜ਼ ਆ ਅਸਲੀ।
ਹਾਂ, ਬਸ ਬਸ। ਨਾੜਾਂ ਨੂੜਾਂ ਬਹੁਤ ਵਧੀਆ ਜੀ।
ਨਾੜਾਂ ਨੂੜਾਂ ਸੰਦੀਪ ਜਦੋਂ ਪਸਮਾ ਪਾਉਂਦੀ ਹੈ ਨਾ, ਉਦੋਂ ਨਾੜਾਂ ਪੂਰੀਆਂ ਫੁੱਲਦੀਆਂ ਵਿੱਚ ਲੇਵੇ ਦੇ।
ਹਾਂਜੀ। ਹਾਂ ਹਾਂ।
ਤੇ ਇਹਦੀ ਗਾੜ ਜਿਹੜੀ ਹੈ ਨਾ ਉਹ 2.5 ਤੋਂ 3 ਕਿਲੋ ਆ ਹੁਣ।
ਅੱਛਾ।
ਤੇ ਮੈਨੂੰ ਲੱਗਦਾ ਵੀ ਮੇਰੀ ਇਹ ਜੇ ਸਾਂਭ ਸਹੀ ਰਹੀ ਆਪਾਂ ਨਹੀਂ ਤੇ 20 ਕਿਲੋ ਦੁੱਧ ਹੋਏਗੀ।
ਠੀਕ ਹੈ।
ਹਾਂ, ਤੇ 20 ਕਿਲੋ ਵਾਲੀ ਮੈਂਹ ਲੈਣ ਜਾਂਦੇ ਆ ਨਾ ਆਪਾਂ, ਤੇ ਇੱਕ ਹੁਣ ਰੇਟ ਪੱਕਾ ਹੀ ਹੋ ਗਿਆ ਵੀ 2 ਤੋਂ ਘੱਟ ਨਹੀਂ ਦੇਣਾ।
ਦੋ ਤੋਂ ਘੱਟ ਨਹੀਂ ਮਿਲਣੀ, ਬਿਲਕੁਲ ਬਿਲਕੁਲ।
ਠੀਕ ਆ। ਤੇ ਤੁਹਾਡਾ ਭਰਾ ਜਿੰਨੇ ਜੋਗਾ ਫੇਰ ਭਾਅ ਭੂ ਨਾਲ ਲਿਆਉਂਦਾ, ਤੇ ਇਦਾਂ ਵਾ ਵੀ ਅਸੀਂ ਇਹਦਾ ਮੁੱਲ 1.5 ਕਰਦੇ ਆ, ਪਰ ਇਹਦਾ ਜੈਸ ਤੇ ਨੋ ਵਾਲਾ ਰੇਟ 1.40 ਆ।
ਹਾਂਜੀ।
ਇਹ ਨਹੀਂ ਜੇ ਕਿਤੋਂ ਮਿਲਣਾ, ਜਿੱਥੇ ਮਰਜ਼ੀ ਦੁੱਧ 2 ਟਾਈਮ 3 ਟਾਈਮ 4 ਟਾਈਮ ਚਵਾ ਦਾਂਗਾ, ਚੋ ਕੇ ਲੈ ਕੇ ਜਾਓ।
1.40, ਚਲੋ ਬਿੱਲ। ਠੀਕ ਆ, ਚਲੋ।
ਪਾਈਆ ਪਾਈਆ ਵਧੇਗਾ ਟਾਈਮੋ ਟਾਈਮ।
ਹਾਂਜੀ ਹਾਂਜੀ।
ਤੇ ਇੱਕ ਪੀਸ ਆਹ ਸੰਦੀਪ ਵੇਖੋ, ਆਹ ਵੇ ਇਹ ਸੂਈ ਅਜੇ ਅੱਜ ਚੌਥਾ ਦਿਨ ਆਹ ਬੱਚਾ ਇਹਦਾ ਕੱਟੀ ਮਗਰ ਇਹਦੇ, ਅਜੇ ਇਹਦੇ ਨਾੜੂ ਵੀ ਨਾਲ ਹੈ।
ਅੱਛਾ, ਇਹ ਵੀ ਸੂਈ ਹੈ ਜੀ? ਹਾਂਜੀ। ਹਾਂ।
ਵੇਸ ਆਹ ਵੇਖੋ ਨਾੜੂ ਗਿੱਲਾ ਨਾਲ।
ਕੱਟੀ ਸੋਹਣੀ ਆ ਗਈ ਹਨਾ ਜੀ। ਹੂੰ।
ਤੇ ਇਹ ਵਾਹਿਗੁਰੂ ਦੀ ਐਡੀ ਕਿਰਪਾ ਵਾ, ਬੌਲੇ ਤੋਂ ਖਾਲੀ ਹੁੰਦਿਆਂ ਸਾਰ ਨਾ ਇਹ ਝੋਟੀ 10-11 ਕਿਲੋ ਤੋਂ ਚੱਲੀ ਹੈ।
ਅੱਛਾ।
ਸਹੀ ਜਿਹੜੀ ਹੈ।
ਹਾਂਜੀ ਹਾਂਜੀ।
ਤੇ ਜਿਨ੍ਹਾਂ ਦੇ ਕੋਲੋਂ ਲਈ ਹੈ ਨਾ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਡੀਆਂ ਝੋਟੀਆਂ ਪਹਿਲਣਾ 15-15 ਸੇਰੀਆਂ ਨੇ, ਸਾਡੇ ਕੋਲ ਕੋਈ ਘੱਟ ਵਾਲੀ ਨਹੀਂ ਹੈਗੀ।
ਹੂੰ। ਹਾਂਜੀ ਹਾਂਜੀ।
ਤੇ ਇਹਦੀ ਮਾਂ ਥੱਲੇ ਵੀ ਦੁੱਧ ਜਿਹੜਾ ਨਾ ਉਹ 20 ਤੋਂ ਉੱਪਰ ਆ।
ਅੱਛਾ।
ਹਾਂ, ਇਹ ਝੋਟੀ ਦੀ।
ਹਾਂਜੀ।
ਤੇ ਆਪਣਾ ਇਦਾਂ ਵਾ ਵੀ ਵਧੀਆ ਜਿਹੜੀ ਪੂਰਾ ਚਵਾ ਪਸਮਾ ਜਿੱਦਾਂ ਚੌੜਾ ਲੇਵਾ ਕਰਕੇ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਅਜੇ ਤੇ ਆ ਖਾਲੀ ਹੋਈ ਆ, ਪੀਕ ਤੇ ਜਾਊਗੀ ਜਦੋਂ
ਖਾਲੀ ਖਾਲੀ। ਹੌਲੀ ਹੌਲੀ ਹੌਲੀ।
ਹਾਂ
ਝੋਟੀ ਬਣਤਰ ਬਹੁਤ ਸੋਹਣੀ ਬਾਈ ਜੀ।
ਚਲੋ ਥੋੜਾ ਕੈਮਰੇ ਤੋਂ ਘਾਬਰ ਜਾਂਦੀ ਹੈ ਜਦੋਂ ਘਰੋਂ ਨਾ ਕੱਢੀਆਂ ਹੋਣ।
ਆ ਵੇਖੋ ਬਾਈ।
ਵੇਖੋ ਵਲੈਤਨ ਗਾਂ ਵਰਗਾ ਲੇਵਾ, ਨੇੜੇ ਕਰੋ ਕੈਮਰਾਮੈਨ ਸਾਹਿਬ, ਚੀਜ਼ ਆ ਕੋਈ ਐ ਰੁੱਗ ਰੁੱਗ ਦਾ ਥਣ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ
ਅਜੇ ਚਾਰ ਦੰਦ ਵੀ ਸਾਵੇਂ ਨਹੀਂ ਕੀਤੇ, ਹਾਂ ਦੋ ਦੰਦ ਵੀ ਆਪਾਂ ਕਹਿ ਸਕਦੇ ਹਾਂ।
ਹਾਂ।
ਪਰ ਕੱਟੀ ਮੇਰੇ ਹਿਸਾਬ ਨਾਲ ਦੁੱਧ ਜੇ ਪਾਇਆ ਨਾ ਤੇ ਥੋੜਾ ਵੀ ਦੇਊਗੀ ਤੇ 14 13 14 ਕਿਲੋ ਆਰਾਮ ਨਾਲ ਦੇ ਦੂਗੀ। ਅੱਜ ਅਸੀਂ ਵੀ ਹੈਰਾਨ ਆ ਵੀ 5 ਕਿਲੋ ਦੁੱਧ ਡੰਗ ਦਾ ਕੱਢ ਦਿੰਦੀ ਹੈ।
ਡੰਗ ਨਾ ਕਰ, ਸਹੀ ਗੱਲ ਆ।
ਹਾਂ, ਤੇ ਅੱਜ ਚੌਥਾ ਤੇ ਦੇਣਾ ਸੂਈ ਨੂੰ।
ਵੇਖੋ ਜੀ, ਦੁੱਧ ਭਾਈ ਪੂਰਾ ਕਰਨਾ ਹੈ ਇਹਨਾਂ ਨੇ ਜੀ।
ਹਾਂ, ਗਾਂ ਵਾ ਗਾਂ ਜਿਹੜੀ ਚੀਜ਼ ਅਸਲ ਚੀਜ਼ ਹੈ।
ਹੂੰ।
ਤੇ ਕੱਟੀ ਐ ਵੀ ਇਹਨਾਂ ਦੇ ਭਾਅ ਦੀ ਆ ਵੈਸੇ, ਜਿਹੜੀਆਂ ਇਹਦੀਆਂ ਰੰਗ ਢੰਗ ਜਿਹੜੀਆਂ ਚੀਜ਼ਾਂ ਲੱਗੀਆਂ ਨੇ, ਪਰ ਆਪਾਂ ਇੰਨਾ ਭਾਅ ਜਿਹੜਾ ਬਿਲਕੁਲ ਜੈਸ ਤੇ ਨੋ 1.25 ਇਹਦਾ, ਪਰ ਫਿਰ ਵੀ 5000 ਛੋਟ।
ਹਾਂਜੀ ਹਾਂਜੀ।
ਤੇ ਆਏ ਗਏ ਦਾ ਮਾਣ ਸਨਮਾਨ ਵੀ ਵਿੱਚੋਂ ਕਰ ਦਿਆਂਗੇ ਵੀ ਜੇ, ਕਿਉਂਕਿ ਲਾਸਟ ਪੀਸ ਹੈ ਤੇ ਚੰਗਿਆ ਡੰਗਰ ਜਿਹੜਾ ਨਾ ਉਹਦੀ ਆਪਣਾ ਹਰ ਕੋ ਬੰਦਾ ਸਲਾਤਾ ਕਰਦਾ, ਠੀਕ ਹੈ ਨਾ।
ਇੱਕ ਵੀ ਹੋਊਗਾ, ਹਾਂ। ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਇਦਾਂ ਵਾ ਵੀ ਆਹ ਵੇਖ ਮੇਰਾ ਵੀਰ, ਆਹ ਵੇਖ ਮੇਰਾ ਵੀ ਬੁਖਾਰ ਥੱਲੇ ਹੁਣ ਇਹ ਕੱਲਾ ਕੱਲਾ ਗਿੱਠਾਂ ਤੇ ਥਣ ਮਿਲਿਆ, ਤੇ ਪਿੱਛੇ ਨੂੰ ਸਾਰਾ ਲੇਵਾ ਗਾਂਹ ਪਛਾਂ, ਤੇ ਸਿੰਗ ਤੇ ਐ ਬਣਾਇਆ ਵੀ ਜਿੱਦਾਂ ਚੂੜੀ ਲੱਗੀ ਹੁੰਦੀ ਆ, ਹੈ ਕਿ ਨਹੀਂ, ਮੁੰਦਰੀਆਂ ਲੱਗੀਆਂ ਨੇ, ਕਲਿੱਪ ਲੱਗਾ ਜੀ।
ਸਿੰਘ ਵੇਲੋ ਪੂਰਾ ਕਰਕੇ ਬਣਿਆ। ਆ ਮੈਂ ਉਹੀ ਦੀ ਗੱਲ ਆ ਨਾ ਜੀ, ਪੂਰਾ ਕਰਕੇ ਬਣਿਆ ਸਿੰਘ।
ਮਾਲ ਬਈ ਥੋੜਾ ਲੈ ਆਓ, ਚੰਗਾ ਲੈ ਆਓ, ਚਲੋ ਚੰਗਾ ਕਿਸੇ ਦੇ ਘਰ ਵੀ ਜਾਂਦਾ। ਕਈ ਵਾਰੀ ਨਾ ਆਪਾਂ ਉੱਥੇ ਜਾਂਦੇ ਆ ਤੇ ਕਹਿ ਦਿੰਦੇ ਆ ਮਾੜਾ ਜਿਹਾ ਪਸ਼ੂ ਕਿਤੇ ਗੱਲੋਂ ਹੋ ਜੇ ਨਾ 19 20 ਵੀ ਚੱਲ ਯਾਰ ਆਹ ਨਹੀਂ ਸੂਤਰ ਆਇਆ, ਤੇ ਕਹਿ ਦਿੰਦੇ ਸਾਡੇ ਜਿਹੜੇ ਨਾਲ ਹੁੰਦੇ ਆ ਬੰਦੇ, ਉਹ ਕਹਿ ਦਿੰਦੇ ਯਾਰ ਚੱਲ 1000 2000 ਘਟਾ ਲੈਂਦੇ ਆ।
ਹਾਂ, ਹੂੰ
ਉਹ ਜਿਹੜਾ ਨੁਕਸ ਹੁੰਦਾ ਨਾ, ਉਹ ਸਾਡੇ ਘਰ ਵੀ ਆਉਂਦਾ, ਅਗਲੇ ਦੇ ਘਰ ਵੀ ਨਾਲ ਹੀ ਜਾਂਦਾ।
ਹੂੰ
ਉਹ 1000 2000 ਨਾਲ ਘਟਦਾ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਤੇ ਇਹ ਕਰਕੇ ਚੰਗਾ ਲੈ ਕੇ ਤੇ ਚੰਗਾ ਹੀ ਗਾਂਹ ਜਾਂਦਾ। ਬਾਕੀ ਚੰਗੀਆਂ ਸੁੱਚੀਆਂ ਨੇ ਸਾਰੀਆਂ ਝੋਟੀਆਂ, ਵਾਹਿਗੁਰੂ ਕਿਰਪਾ ਕਰੇ ਤੇ ਉਹ ਜਿੰਨੇ ਵੀਰਾਂ ਨੇ ਲੈਣੀਆਂ ਆਪਣੀ ਤਸੱਲੀ ਕਰਕੇ ਆ ਕੇ ਵੇਖ ਕੇ ਚੁਆਈ ਕਰਕੇ ਫੇਰ ਲਵੋ ਜੀ।
ਬਸ ਜੀ ਬਸ, ਬਿਲਕੁਲ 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 ਬਿਲਕੁਲ
ਠੀਕ ਹੈ ਜੀ। ਬਾਕੀ ਨਾਂ ਤੁਹਾਡੇ ਵੀਰ ਦਾ ਗਰਸਿੰਦਰ ਸਿੰਘ ਹੈ ਜੀ ਤੇ ਮਾਲੀਆ ਪਿੰਡ ਹੈ, ਕਾਦੀਆਂ ਦੇ ਕੋਲ ਹੈ। ਇੱਧਰੋਂ ਗੁਰਦਾਸਪੁਰ, ਸਠਿਆਲੀ, ਕਾਹਨੂੰਵਾਨ ਏਰੀਆ ਤੇ ਇੱਧਰੋਂ ਬਟਾਲੇ ਵਾਲੇ ਪਾਸੇ ਕਾਦੀਆਂ। ਸ਼੍ਰੀ ਹਰਗੋਬਿੰਦਪੁਰ ਟਾਂਡੇ ਵਾਲੀ ਸਾਈਡ ਤੋਂ, ਜਲੰਧਰ ਵਾਲੀ ਸਾਈਡ ਤੋਂ ਆਉਣਾ ਹੋਵੇ ਇਸ ਸਾਈਡ ਤੋਂ ਵੀ ਸੈਂਟਰ ਜੇ 'ਚ ਅਸੀਂ ਪੈਂਦੇ ਆ।
ਹਾਂਜੀ।
ਸਕਰੀਨ ਤੇ ਨੰਬਰ ਚੱਲਣ ਡਿਆ, ਜਿੰਨੇ ਵੀ ਆਉਣਾ ਮੇਰਾ ਭਰਾ ਫੋਨ ਕਰਕੇ ਆਏ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੁਣ ਜਿਹੜੀ ਮਰਜ਼ੀ
ਛੋੜ ਇਹਨੂੰ ਪਾਓ।
ਜਿਹੜੀ ਮਰਜ਼ੀ ਹੁਣ ਸ਼ੋਰਟ ਵਾਲੀ ਜਿਹੜੀ ਤੁਹਾਡਾ ਜੀ ਕਰਦਾ, ਮੈਂ ਤੇ ਨਾ ਮਹਿੰਦੇ।